ਨਤਮਸਤਕ ਹੋ ਕੇ ਕਾਲੀ ਮਾਤਾ ਮੰਦਿਰ ਤੇ ਪੀਰ ਬਾਬਾ ਰੋਡੇ ਸ਼ਾਹ ਦੀ ਦਰਗਾਹ ਤੇ ਚੱਲੇ ਹਾਂ। ਅਸੀਂ ਰੱਬ ਕੋਲੋਂ ਓਟ ਆਸਰਾ ਮੰਗਦੇ ਹਾਂ ਕਿ ਸਾਡੇ ਤੋਂ ਕਿਸੇ ਦਾ ਮਾੜਾ ਨਾ ਕਰਾਈਂ। ਜੋ ਵੀ ਕਰੀਏ ਨਿਸ਼ਪਕਸ਼ ਹੋ ਕੇ Punjab ਦੇ ਭਲੇ ਲਈ, ਆਮ ਲੋਕਾਂ ਦੇ ਭਲੇ ਲਈ ਅਸੀਂ ਅੱਗੇ ਵਧੀਏ, ਉਹਨਾਂ ਦੀ ਜਿਹੜੀ ਆਵਾਜ਼ ਆ ਉਹਨੂੰ ਬੁਲੰਦ ਕਰੀਏ। ਅੱਜ ਜਿਹੜਾ ਸਤਿਕਾਰਯੋਗ ਸਾਡੀ ਸਾਰੀ ਲੀਡਰਸ਼ਿਪ ਤੇ ਜਿਹੜੇ ਨਵੇਂ ਚੁਣੇ ਹੋਏ ਆਮ ਘਰਾਂ ਤੋਂ ਉੱਠ ਕੇ, ਜਿਨ੍ਹਾਂ ਦਾ ਕੋਈ ਪਰਿਵਾਰਾਂ ਦੀ ਪੋਲੀਟੀਕਲ ਬੈਕਗਰਾਉਂਡ ਨਹੀਂ ਸੀ, ਮੈਂ ਵੀ ਇੱਕ ਆਮ ਪਰਿਵਾਰ ਚੋਂ, ਸਾਡੇ ਤਾਂ ਬਾਬੇ ਦਾਦਿਆਂ ਨੂੰ ਨਹੀਂ ਕਿਸੇ ਨੂੰ ਪਤਾ ਸੀ, ਕੋਈ ਪੰਚੀ ਸਰਪੰਚੀ ਨਹੀਂ ਕੋਈ ਲੜਿਆ ਸੀ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸਦਕਾ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡੇ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਦੇ ਨਿੱਘੀ ਸੋਚ ਦੇ ਸਦਕਾ ਤੇ ਸਾਡੇ ਜਿਹੜੇ ਸੰਗਠਨ ਇੰਚਾਰਜ ਨੇ ਸੰਦੀਪ ਪਾਠਕ ਜੀ, ਰਾਘਵ ਚੱਢਾ ਜੀ, ਹੋਰ ਸਮੁੱਚੀ ਲੀਡਰਸ਼ਿਪ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਅਸੀਂ ਜਿਹੜਾ ਸਾਨੂੰ ਵੱਖ-ਵੱਖ ਜ਼ਿੰਮੇਵਾਰੀਆਂ ਸੌਂਪੀਆਂ ਨੇ। ਅਸੀਂ ਅੱਜ ਗੁਰੂ ਘਰ ਨਤਮਸਤਕ ਹੋ ਕੇ ਕਾਲੀ ਮਾਤਾ ਮੰਦਿਰ ਤੇ ਪੀਰ ਬਾਬਾ ਰੋਡੇ ਸ਼ਾਹ ਦੀ ਦਰਗਾਹ ਤੇ ਚੱਲੇ ਹਾਂ। ਅਸੀਂ ਰੱਬ ਕੋਲੋਂ ਓਟ ਆਸਰਾ ਮੰਗਦੇ ਹਾਂ ਕਿ ਸਾਡੇ ਤੋਂ ਕਿਸੇ ਦਾ ਮਾੜਾ ਨਾ ਕਰਾਈਂ। ਜੋ ਵੀ ਕਰੀਏ ਨਿਸ਼ਪਕਸ਼ ਹੋ ਕੇ Punjab ਦੇ ਭਲੇ ਲਈ, ਆਮ ਲੋਕਾਂ ਦੇ ਭਲੇ ਲਈ ਅਸੀਂ ਅੱਗੇ ਵਧੀਏ, ਉਹਨਾਂ ਦੀ ਜਿਹੜੀ ਆਵਾਜ਼ ਆ ਉਹਨੂੰ ਬੁਲੰਦ ਕਰੀਏ। ਤੋ ਤੁਹਾਡਾ ਵੀ ਸਾਰੇ ਮੀਡੀਆ ਦਾ, ਸਾਰੇ ਇੱਥੇ ਆਈ ਲੀਡਰਸ਼ਿਪ ਦਾ, ਸਾਡੇ ਵਲੰਟੀਅਰ ਦਾ, ਸਾਡੇ ਸਾਥੀਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਾਰੇ ਸਾਡੇ ਵੱਖ-ਵੱਖ ਜਿਹੜੇ ਚੇਅਰਮੈਨ, ਡਾਇਰੈਕਟਰ ਸਾਹਿਬਾਨ ਸਾਰੇ ਨਿਯੁਕਤ ਹੋਏ ਨੇ, ਉਹ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਵਧਾਈ ਦਿੰਦਾ ਔਰ ਆਪਣੀ ਲੀਡਰਸ਼ਿਪ ਦਾ ਧੰਨਵਾਦ ਕਰਦਾ। ਔਰ ਅੱਜ ਤਾਂ ਸਿਰਫ ਨਤਮਸਤਕ ਹੋਣ ਆਏ ਸੀ ਧਾਰਮਿਕ ਸਥਾਨਾਂ ਤੇ। ਅੱਜ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ, ਕਿਉਂਕਿ ਇਹ ਸਥਾਨ ਜਿੱਥੋਂ ਅਸੀਂ ਸ਼ਕਤੀ ਲੈ ਕੇ ਔਰ ਹਮੇਸ਼ਾ ਕੰਮ ਕਰਦੇ ਹਾਂ, ਜਿੰਨੇ ਵੀ ਭਾਵੇਂ ਕੋਈ ਰਾਜਨੇਤਾ ਹੈ, ਬਿਊਰੋਕਰੇਟ ਨੇ, ਕੋਈ ਹੋਰ ਹੈ, ਆਮ ਭਾਵੇਂ ਕੋਈ ਖਾਸ ਕਿਸੇ ਤਰ੍ਹਾਂ ਦਾ ਵਿਅਕਤੀ ਹੈ, ਉਹ ਇੱਥੋਂ ਨਤਮਸਤਕ ਹੋ ਕੇ ਆਪਣਾ ਕੰਮ ਜਿਹੜਾ ਉਹ ਸ਼ੁਰੂ ਕਰਦਾ। ਤੇ ਇਸ ਤੋਂ ਬਾਅਦ ਕਾਲੀ ਮਾਤਾ ਦੇ ਮੰਦਿਰ ਅਸੀਂ ਹੁਣ ਜਾ ਰਹੇ ਹਾਂ। ਇਸ ਲਈ ਇਹਨਾਂ ਜਿਹੜੀ ਦਰਗਾਹ ਰੋਡੇ ਸ਼ਾਹ ਜੀ ਦੀ ਹੈਗੀ ਹੈ, ਉੱਥੇ ਵੀ ਜਾਣਾ, ਔਰ ਇਸ ਕਰਕੇ ਇਹਨਾਂ ਜਗ੍ਹਾ ਤੇ ਜਾ ਕੇ ਇਹਨਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਅਗਲੀ ਸ਼ੁਰੂਆਤ ਕਰਨ ਜਾ ਰਹੇ ਹਾਂ। ਔਰ ਜਿੰਨੀਆਂ ਵੀ ਸਾਨੂੰ ਜ਼ਿੰਮੇਵਾਰੀਆਂ ਮਿਲੀਆਂ ਨੇ, ਸਾਰੇ ਬੜੇ ਇਮਾਨਦਾਰ ਨੇ, ਬੜੇ ਵਧੀਆ ਢੰਗ ਨਾਲ ਪਹਿਲਾਂ ਕੰਮ ਕਰ ਰਹੇ ਨੇ, ਆਮ ਘਰਾਂ ਚੋਂ ਨੇ, ਔਰ ਪੂਰਾ ਵਿਸ਼ਵਾਸ ਹੈ ਕਿ ਸਾਰੇ ਜਣੇ ਰਲ ਮਿਲ ਕੇ Punjab ਨੂੰ ਰੰਗਲਾ ਬਣਾਉਣ 'ਚ ਆਪਣਾ ਬਣਦਾ ਯੋਗਦਾਨ ਦੇਣਗੇ।
ਸੰਸਦ ਨੂੰ ਅਹੁਦਾ ਮਿਲਿਆ, ਕਿਵੇਂ ਦੇ ਕੰਮ?
ਮਰੂਗੇ ਕਿ ਕਿਵੇਂ ਦੇ ਮਹਿਕਮੇ ਦੇ ਕੰਮ?
ਮੇਰੇ ਕੋਲ ਕੰਟੇਨਰ ਹੈ ਜੀ। ਕੰਟੇਨਰ ਜਿੰਨੇ Punjab ਦੇ ਵਿੱਚ ਚੱਲ ਰਹੇ ਨੇ ਵੱਖ-ਵੱਖ ਰੋਡਾਂ ਤੇ ਸਾਰੇ ਭਰ ਕੇ, ਉਹ ਸਾਰਾ ਜਿੰਨਾ ਉਹਨਾਂ ਦੇ ਵਿੱਚ ਫੂਡ ਤੇ ਹੋਰ ਵਸਤੂਆਂ ਜਿਹੜੀਆਂ ਜਾ ਰਹੀਆਂ ਨੇ, ਉਹ ਸਾਰਾ ਉਹਦੇ ਵਿੱਚ ਬਹੁਤ ਕੁਛ ਹੈ। ਸਿਰੇ ਤੋਂ ਜਿੱਥੇ ਮਾਲ ਐਂਡ ਤੱਕ ਜਾਂਦਾ, ਉੱਥੋਂ ਤੱਕ ਜ਼ਿੰਮੇਵਾਰੀ ਇਸ ਮਹਿਕਮੇ ਦੀ ਹੁੰਦੀ ਹੈ। ਔਰ ਇਸ ਤੋਂ ਇਲਾਵਾ ਗੋਦਾਮ ਨੇ, ਇਹਦੇ ਵਿੱਚ ਗੋਦਾਮ ਨਿਗਮ ਹੈ, ਕਿਉਂਕਿ ਵੇਅਰ ਹਾਊਸਿੰਗ ਦਾ ਜਿਹੜਾ ਨਾਲ ਦੋ ਜਿਹੜਾ ਡਿਪਾਰਟਮੈਂਟ ਨੇ ਜਿਨ੍ਹਾਂ ਨੂੰ ਕਲੱਬ ਕਰਕੇ ਕੌਨਵੇਅਰ ਬਣਾਇਆ ਗਿਆ। ਕੌਣ ਦਾ ਮਤਲਬ ਕੰਟੇਨਰ, ਵੇਅਰ ਦਾ ਮਤਲਬ ਵੇਅਰ ਹਾਊਸ। ਇਸ ਕਰਕੇ ਬਹੁਤ ਵੱਡਾ ਅਦਾਰਾ ਹੈ, ਇਹ ਤਾਂ ਤੁਸੀਂ ਆਪ ਹੀ ਸਮਝਦੇ ਹੋ। ਮੇਰੇ ਖਿਆਲ ਜਿਹੜੇ ਦੋ ਤਿੰਨ ਅਦਾਰੇ ਪ੍ਰੋਫਿਟ ਵਾਲੇ ਅਦਾਰੇ ਹੋਣਗੇ, ਉਹਨਾਂ ਵਿੱਚ ਇਹ ਇੱਕ ਅਦਾਰਾ ਮੰਨਿਆ ਜਾਂਦਾ। ਇਸ ਲਈ ਬੜਾ ਮੈਂ ਮਾਣ ਮਹਿਸੂਸ ਕਰਦਾ ਤੇ ਹੋਰ ਵੀ ਇਹਨੂੰ ਪ੍ਰੋਫਿਟ ਵਾਲਾ ਬਣਾਵਾਂਗੇ ਔਰ Punjab ਸਰਕਾਰ ਦੇ ਖਜ਼ਾਨੇ ਵਿੱਚ ਵਾਧਾ ਕਰਨ ਦਾ ਪੂਰਾ ਯਤਨ ਕਰਾਂਗੇ।
ਮੈਨੂੰ ਵੀ ਆ ਜਾਓ। ਆਓ ਜੀ ਆਓ।
ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ Punjab ਸਰਕਾਰ ਦੇ ਵਿੱਚ ਜ਼ਿਲ੍ਹਾ ਪਟਿਆਲਾ ਤੋਂ ਕਾਫੀ ਜਿਹੜੀਆਂ ਜ਼ਿੰਮੇਵਾਰੀਆਂ ਉਹ ਸਾਥੀਆਂ ਨੂੰ ਮਿਲੀਆਂ ਨੇ।
ਆਜੋ।
ਸੋ ਅੱਜ ਸਾਰੇ ਸਾਥੀ ਜਿਨ੍ਹਾਂ ਨੂੰ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ, ਅਸੀਂ ਗੁਰੂ ਮਹਾਰਾਜ ਦਾ ਸ਼ੁਕਰੀਆ ਅਦਾ ਕਰਨ ਆਏ ਸੀਗੇ। ਹੁਣ ਇਹ ਤੋਂ ਬਾਅਦ ਕਾਲੀ ਮਾਤਾ ਮੰਦਿਰ, ਫਿਰ ਉਸ ਤੋਂ ਬਾਅਦ ਪੀਰ ਬਾਬਾ ਰੋਡੇ ਸ਼ਾਹ ਦੀ ਦਰਗਾਹ ਤੇ ਜਾ ਕੇ ਨਤਮਸਤਕ ਹੋਵਾਂਗੇ। ਅੱਜ ਸਾਡੇ ਵਿੱਚ ਸਰਦਾਰ ਇੰਦਰਜੀਤ ਸਿੰਘ ਸੰਧੂ ਜੀ ਜਿਹੜੇ ਕਨਵੇਅਰ ਦੇ ਵਾਈਸ ਚੇਅਰਮੈਨ ਲੱਗੇ ਨੇ, ਨਾਲ ਸਾਡੇ ਜਰਨੈਲ ਮੰਨੂ ਜੀ ਜਿਹੜੇ ਐਗਰੀ ਐਕਸਪੋਰਟ ਐਗਰੀ ਐਕਸਪੋਰਟ ਦੇ ਜਿਹੜੇ ਚੇਅਰਮੈਨ ਲੱਗੇ ਨੇ, ਗੁੰਜਨ ਚੱਢਾ ਜੀ ਜਿਹੜੇ ਐਸਐਸ ਬੋਰਡ ਦੇ ਵਿੱਚ ਮੈਂਬਰ ਲੱਗੇ ਨੇ, ਸਾਡੇ ਰਾਮ ਈਸਰ ਜੀ ਜਿਹੜੇ ਮੈਂਬਰ ਲੱਗੇ ਨੇ ਜੀ ਲੇਬਰ ਵੈਲਫੇਅਰ ਦੇ ਵਿੱਚ, ਵਿੱਕੀ ਘਨੌਰ ਜੀ ਲੱਗੇ ਨੇ ਹੈਲਥ ਡਿਪਾਰਟ ਹੈਲਥ ਸੈਕਟਰ ਦੇ ਵਿੱਚ ਡਾਇਰੈਕਟਰ ਲੱਗੇ ਨੇ, ਵਾਈਸ ਚੇਅਰਮੈਨ ਵਾਈਸ ਚੇਅਰਮੈਨ ਸਾਡੇ ਪ੍ਰਵੀਨ ਛਾਬੜਾ ਜੀ ਜਿਹੜੇ ਰਾਜਪੁਰਾ ਤੋਂ ਨੇ, ਉਹ ਵੀ ਜਿਹੜੇ Punjab ਸਟੇਟ ਇੰਡਸਟਰੀਅਲ ਜਿਹੜੀ ਕਾਰਪੋਰੇਸ਼ਨ ਹੈ ਜੀ ਉਹਦੇ ਜਿਹੜੇ ਸੀਨੀਅਰ ਵਾਈਸ ਚੇਅਰਮੈਨ ਲੱਗੇ ਨੇ। ਸੋ ਅੱਜ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਵਿੱਚ ਆਮ ਪਰਿਵਾਰਾਂ ਚੋਂ ਜਿਹੜੇ ਅੱਜ ਉੱਠ ਕੇ ਜਿਹੜੇ ਵਿਸ਼ੇਸ਼ ਗੱਲ ਕਿ ਬਹਾਦਰ ਖਾਨ ਜੀ ਜਿਹੜੇ ਅੱਜ ਸਾਡੇ ਵਕਫ ਬੋਰਡ ਦੇ ਵਿੱਚ ਮੈਂਬਰ ਲਏ ਨੇ, ਇੱਦਾਂ ਹੀ ਰਾਮਈਸਰ ਭਗਤ ਜੀ ਜਿਹੜੇ ਸਾਡੇ ਬਲੋਕ ਪ੍ਰਧਾਨ ਸੀ। ਆਮ ਆਦਮੀ ਪਾਰਟੀ ਨੇ ਗਰਾਊਂਡ ਪੱਧਰ ਦੇ ਜਿਹੜੇ ਵਰਕਰ ਨੇ ਸਾਡੇ, ਉਹਨਾਂ ਨੂੰ ਜਿਹੜਾ ਬਣਦਾ ਮਾਣ ਸਤਿਕਾਰ ਦਿੱਤਾ। ਸੋ ਅੱਜ ਅਸੀਂ ਜਿੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਧੰਨਵਾਦ ਕੀਤਾ ਤੇ ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਪਟਿਆਲਾ ਦੇ ਵਿੱਚ ਜਿਹੜੀਆਂ ਇਹ ਜ਼ਿੰਮੇਵਾਰੀਆਂ ਦਿੱਤੀਆਂ ਨੇ। ਸੋ ਅੱਜ ਸਮੂਹ ਵਲੰਟੀਅਰ ਜਿੱਥੇ ਪੂਰੀ ਲੀਡਰਸ਼ਿਪ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਦਾ ਧੰਨਵਾਦ ਕਰਦੇ ਨੇ ਕਿ ਜਿਹੜੀ ਰੰਗਲਾ Punjab ਟੀਮ ਬਣਾਉਣ ਵਾਸਤੇ, Punjab ਨੂੰ ਰੰਗਲਾ ਬਣਾਉਣ ਵਾਸਤੇ ਜਿਹੜਾ ਸਾਨੂੰ ਆਪਣੀ ਟੀਮ ਦਾ ਇੱਕ ਹਿੱਸਾ ਬਣਾਇਆ। ਸੋ ਅਸੀਂ ਜੋ ਸਾਨੂੰ ਜ਼ਿੰਮੇਵਾਰੀਆਂ ਮਿਲੀਆਂ ਨੇ, ਅਸੀਂ ਪੂਰੀ ਇਮਾਨਦਾਰੀ ਨਾਲ ਤਨਦੇਹੀ ਦੇ ਨਾਲ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤਨ ਮਨ ਧਨ ਦੇ ਨਾਲ ਜਿਹੜਾ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਵਾਂਗੇ ਤੇ Punjab ਨੂੰ ਰੰਗਲਾ Punjab ਬਣਾਉਣ ਵਾਸਤੇ ਦਿਨ ਰਾਤ ਮਿਹਨਤ ਕਰਾਂਗੇ।